ਪਹਿਲਾਂ ਤਾਂ ਸਾਡੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਣ ਤੇ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਤੁਹਾਡੇ ਚੈਨਲ ਨੂੰ ਰੱਬ ਦਿਨ ਰਾਤ ਤਰੱਕੀ ਬਖਸ਼ਦੇ ਰਹਿਣ।
ਵਾਹਿਗੁਰੂ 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 ਵਾਹਿਗੁਰੂ।
ਦੇ ਵਿੱਚ ਭੇਟਾ ਜੋ ਵੀ ਦਿੱਤੀ ਜਾਂਦੀ ਹੈ ਤੇ ਜੋ ਵੀ ਸੇਵਾ ਦਿੱਤੀ ਜਾਂਦੀ ਹੈ, ਉਹ ਉੱਥੇ ਦਿਖਾਈ ਜਾਂਦੀ ਆ। ਤੁਹਾਨੂੰ ਅਸੀਂ ਬੋਰਡ ਵੀ ਦਿਖਾ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਹੋਈ ਹੈ, ਦਿੱਤੀ ਹੋਈ ਹੈ ਜੀ। ਤੇ ਜਾਣੀ ਕਿ ਇੱਥੇ ਹੋਰ ਲੱਗ ਜੂ ਹਨਾ ਜੀ ਜਗ੍ਹਾ
ਹਾਂਜੀ ਹਾਂ, ਹੋਰ ਲੱਗਣੇ ਨੇ ਇਹ ਹੁਣ ਦੋ ਸਾਲ ਦਾ ਕੱਢਦੇ ਨੇ ਜੀ ਕਾਰਡ ਜੀ, ਦੋ ਸਾਲਾਂ ਦਾ ਇਕੱਠਾ
ਹੋਰ ਲਾਉਣਾ ਜੀ, ਜਿਹੜਾ ਹੁਣ ਸੇਵਾ ਜੀ ਉਹਦੇ ਵਾਸਤੇ ਜਗ੍ਹਾ ਰੱਖੀ।
ਅੱਛਾ ਜੀ।
ਕਾਰਡ ਕਰਕੇ ਉਹ ਲਾਉਂਦੇ ਹੁੰਦੇ ਆ ਜੀ।
ਦੋ ਸਾਲ ਤੋਂ ਪਹਿਲਾਂ ਦਾ ਜਾਂ ਹੋਰ ਹੁੰਦਾ ਫਿਰ ਉਹ ਵੀ ਰੱਖਦੇ ਸਾਂਭ ਕੇ ਜੀ?
ਹਾਂ ਹਾਂਜੀ ਹਾਂ, ਸਾਰੇ ਲੱਗੇ ਨੇ ਜੀ। ਉਹ ਦੇਖੋ ਪਹਿਲਾਂ ਲੰਗਰ ਹਾਲ ਤੇ
ਠੀਕ ਹੈ,
ਹਰ ਜਗ੍ਹਾ ਲੱਗੇ ਨੇ ਜੀ।
ਵੀ ਲੱਗੇ ਹੋਏ ਨੇ ਜੀ, ਇੱਧਰ ਦਾ ਦਰਬਾਰ ਸਾਹਿਬ ਤੇ ਵੀ ਲੱਗੇ ਹੋਏ
ਠੀਕ ਹੈ ਜੀ।
ਮਤਲਬ ਇਹ ਨਵਾਂ ਬੋਰਡ ਤਿਆਰ ਕੀਤਾ,
ਨੇ ਜੀ।
ਹਾਂਜੀ ਡੀ ਡੀ ਐੱਸ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਪਹਿਲਾਂ ਪੁਰਾਣੇ ਉੱਧਰ।
ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇੱਕ ਨਵੀਂ ਚੀਜ਼ ਅਸੀਂ ਦਿਖਾਉਣੇ ਹੁੰਦੇ ਹਾਂ। ਇਸ ਵਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਨਜ਼ਦੀਕ ਧੂਰੀ ਪੈਂਦਾ, ਜਿੱਥੇ ਕਿ ਇੱਕ ਬਮਾਲ ਪਿੰਡ ਆ। ਉੱਥੇ ਗੁਰੂ ਘਰ ਦੀ ਬਹੁਤ ਪ੍ਰਸ਼ੰਸਾ ਸੁਣੀ ਆ। ਅੱਜ ਆਓ ਆਪਾਂ ਗੁਰੂ ਘਰ ਦੇ ਦਰਸ਼ਨ ਕਰੀਏ ਤੇ ਇੱਥੇ ਦੇ ਲੋਕਾਂ ਬਾਰੇ ਜਾਣੀਏ, ਗੁਰੂ ਘਰ ਦੇ ਇਤਿਹਾਸ ਬਾਰੇ, ਤੇ ਇੱਥੇ ਵੀ ਗੁਰੂ ਘਰ ਦੇ ਵਿੱਚ ਕੀ ਕੀ ਚੀਜ਼ ਨਵੀਂ ਆ ਜਾਂ ਇਹ ਬਹੁਤ ਜ਼ਿਆਦਾ ਮਸ਼ਹੂਰ ਕਿਉਂ ਆ। ਆਓ ਤੁਹਾਨੂੰ ਗੁਰੂ ਘਰ ਲੈ ਚੱਲੀਏ। ਅਸੀਂ ਪਹੁੰਚ ਚੁੱਕੇ ਹਾਂ ਗੁਰੂ ਘਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਰ, ਅਹ, ਅਸੀਂ ਗੁਰਦੁਆਰੇ ਦੀ ਬਹੁਤ ਪ੍ਰਸ਼ੰਸਾ ਸੁਣੀ ਆ ਤੇ ਇੱਥੇ ਦੇਖਣ ਆਏ ਸੀ ਵੀ ਇਹ ਗੁਰੂ ਘਰ ਕਿੰਨਾ ਵਧੀਆ ਬਣਾਇਆ, ਸਾਨੂੰ ਪਤਾ ਲੱਗਿਆ ਸੀ।
ਹਾਂਜੀ, ਮੇਰਾ ਨਾਮ ਨਛੱਤਰ ਸਿੰਘ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ, ਪਿੰਡ ਬਮਾਲ।
ਕੀ ਨਾਮ ਹੈ ਜੀ ਆਪਣਾ? ਪ੍ਰਧਾਨ ਜੀ, ਜਿਹੜਾ ਗੁਰਦੁ ਗੁਰੂ ਘਰ ਬਣਾਇਆ ਪਿੰਡ ਦੇ ਵਿੱਚ, ਕਿੰਨੀ ਕੁ ਜਗ੍ਹਾ 'ਚ ਬਣਿਆ ਹੋਇਆ?
ਇਹ ਜਗ੍ਹਾ ਤਾਂ ਸਾਡੇ ਕੋਲ ਹੈਗੀ ਹੈ ਜੀ ਨੌ ਦਸ ਵਿੱਘੇ, ਅਤੇ ਇਸ ਟਾਈਮ ਚਾਰ ਚਾਰ ਕੁ ਵਿੱਘਿਆਂ 'ਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪਿੱਛੇ ਗਰਾਊਂਡ ਹੈ ਇੱਕ ਚਾਰ ਕੁ ਵਿੱਘਿਆਂ ਦਾ, ਉਹ ਸਕੂਲ ਨੂੰ ਵੀ ਦਿੱਤਾ ਹੋਇਆ ਵੀ ਜਿਵੇਂ ਬੱਚੇ ਖੇਡਦੇ ਨੇ। ਗੁਰਦੁਆਰਾ ਸਾਹਿਬ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਅਸੀਂ ਉੱਧਰ ਵੀ ਯੂਜ਼ ਕਰ ਲੈਂਦੇ, ਨਹੀਂ ਆਮ ਬੱਚਿਆਂ ਵਾਸਤੇ ਵੀ ਤਿਆਰ ਕੀਤਾ ਹੋਇਆ।
ਸਰ, ਗੁਰੂ ਘਰ ਤਾਂ ਅਸੀਂ ਬਹੁਤ ਦੇਖੇ ਨੇ, ਪਰ ਇੱਥੇ ਸਾਨੂੰ ਲੱਗਿਆ ਕੋਈ ਖਾਸ ਚੀਜ਼ਾਂ ਨੇ। ਮੈਂ ਚਲੋ ਅਸੀਂ ਆਏ ਵਾਰ ਆਪਣੇ ਚੈਨਲ 'ਤੇ ਦਿਖਾਉਣੇ ਹੁੰਦੇ ਹਾਂ ਦਰਸ਼ਕਾਂ ਨੂੰ, ਤੇ ਇਹਦੇ ਵਿੱਚ ਕੀ ਖਾਸ ਆ ਜਾਂ ਕੋਈ ਪ੍ਰਬੰਧਾਂ ਬਾਰੇ ਸਾਨੂੰ ਜਾਣਕਾਰੀ ਦਓਗੇ ਜ਼ਰੂਰ ਜੀ?
ਹਾਂਜੀ, ਮੇਨ ਤਾਂ ਜੋ ਵੀ ਗੁਰੂ ਗੁਰੂ ਆਪਣੇ ਗੁਰਦੁਆਰਾ ਸਾਹਿਬ ਦਾ ਜੋ ਵੀ ਹੈੱਡ ਗ੍ਰੰਥੀ ਹੁੰਦਾ ਜੀ, ਉਹਦੇ ਵਾਸਤੇ ਅਸੀਂ ਸਪੈਸ਼ਲ ਰਹਿਣ ਵਾਸਤੇ ਪ੍ਰਬੰਧ ਕੀਤਾ ਹੈ। ਜਗ੍ਹਾ ਜਿਵੇਂ ਆਮ ਆਪਾਂ ਘਰਾਂ 'ਚ ਕੋਠੀਆਂ ਬਣਾਉਂਦੇ ਹਾਂ, ਇਸ ਢੰਗ ਨਾਲ ਬਾਬਾ ਜੀ ਦਾ ਸਥਾਨ ਤਿਆਰ ਕੀਤਾ ਹੈ।
ਤੇ ਸਾਨੂੰ ਵੀ ਦਰਸ਼ਨ ਕਰਾਓ ਜੀ ਗੁਰੂ ਘਰ ਦੇ, ਅਸੀਂ ਵੀ ਭਾਗਾਂ ਵਾਲੇ ਹੋਈਏ ਜੀ।
ਹਾਂਜੀ, ਆਓ ਜੀ।
ਵਾਹਿਗੁਰੂ।
ਮੇਨ ਆਪਣਾ ਦਰਬਾਰ ਸਾਹਿਬ ਦੇ ਵਿੱਚ ਜੋ ਮਹਾਰਾਜ ਦਾ ਸੱਚਖੰਡ ਤਿਆਰ ਕੀਤਾ ਇਸ ਵਾਰ, ਉਹ ਦੇਖਣ ਲਾਇਕ ਹੈ। ਉਹਦੇ ਵਿੱਚ ਜੇ ਇੱਕ ਬੰਦਾ ਵੀ ਚਲਾ ਜਾਂਦਾ ਤਾਂ ਐਂ ਲੱਗਦਾ ਵੀ ਦਸ ਬੰਦੇ ਫਿਰਦੇ ਨੇ। ਚਾਰ ਚੁਫੇਰੇ ਸ਼ੀਸ਼ਾ ਲਾ ਕੇ ਤਿਆਰ ਕੀਤਾ, ਸਪੈਸ਼ਲ ਤਿਆਰ ਕੀਤਾ। ਮਹਾਰਾਜ ਦਾ ਜੋ ਵੀ ਆਹ ਰਹਿਣ ਵਾਸਤੇ ਜੋ ਸਥਾਨ ਬਣਾਇਆ, ਬਹੁਤ ਟੌਪ ਦਾ। ਦੂਜੀ ਗੱਲ ਵੀ ਇਹ ਮਹਾਰਾਜ ਜੋ ਬੈੱਡ ਹੈ, ਉਹ ਵੀ ਬਹੁਤ ਨਵਾਂ ਤਿਆਰ ਕਰਵਾ ਕੇ। ਹਰ ਚੀਜ਼।
ਇਹ ਗੁਰੂ ਘਰ ਬਣੇ ਨੂੰ ਕਿੰਨਾ ਟਾਈਮ ਹੋਇਆ ਜਾਂ ਕੋਈ ਇਹਦੀ ਪੁਰਾਣੀ ਹਿਸਟਰੀ ਕੀ ਹੈ ਜੀ?
ਪੁਰਾਣੀ ਇਹ ਮਤਲਬ ਜੋ ਪਹਿਲਾਂ ਬਣਿਆ ਸੀ ਜੀ, ਉਹ ਸਾਡੀ ਸੁਰਤ ਤੋਂ ਪਹਿਲਾਂ ਬਣਿਆ ਸੀ। ਇਹ ਸਥਾਨ ਦੋ ਹਜ਼ਾਰ ਅੱਠ ਦੇ ਵਿੱਚ ਤਿਆਰ ਕੀਤਾ ਗਿਆ। ਦੋ ਹਜ਼ਾਰ ਅੱਠ ਦੇ ਵਿੱਚ ਮਹਾਰਾਜ ਸਰੂਪ ਇੱਧਰ ਲਿਆਂਦੇ ਗਏ।
ਆਪਣਾ ਕੀ ਨਾਮ ਹੈ ਜੀ?
ਨਾਮ ਬਲਵਿੰਦਰ ਸਿੰਘ ਜੀ, ਮੈਂ ਸਾਬਕਾ ਪ੍ਰਧਾਨ ਪਹਿਲਾਂ ਰਹਿ ਚੁੱਕਿਆ ਜੀ। ਇਸ ਟਾਈਮ ਸੇਵਾ ਸੰਗਤਾਂ ਵੱਲੋਂ ਇਹਨਾਂ ਨੂੰ ਨਛੱਤਰ ਸਿੰਘ ਜੀ ਨੂੰ ਬਖਸ਼ੀ ਹੋਈ ਹੈ ਜੀ। ਵਾਹਿਗੁਰੂ ਜੀ ਦੀ ਚੜ੍ਹਦੀ ਕਲਾ ਜੀ। ਬਾਕੀ ਦਰਬਾਰ ਸਾਹਿਬ ਤੇ ਸੱਚਖੰਡ ਸਾਹਿਬ ਦੀ ਸੇਵਾ ਕਰਵਾਈ ਹੈ ਜੀ। ਬਾਕੀ ਸੱਚਖੰਡ ਸਾਹਿਬ ਵੀ ਦੇਖਣ ਲਾਇਕ ਹੈ ਜੀ, ਬਹੁਤ ਵਧੀਆ। ਸੰਗਤਾਂ ਦੇ ਸਹਿਯੋਗ ਨਾਲ ਉਹਦੇ ਕਮ ਸੇ ਕਮ ਸੱਤ ਅੱਠ ਲੱਖ ਰੁਪਈਆ ਲੱਗ ਚੁੱਕਿਆ ਜੀ। ਬਹੁਤ ਵਧੀਆ, ਜਾਣੀ ਆਹ ਲਵੇ ਲਾਉਣੇ ਪਿੰਡਾਂ ਚੋਂ ਦੇਖਣ ਦਾ ਉਹ ਆ ਜੀ ਸੱਚਖੰਡ ਸਾਹਿਬ ਜੀ।
ਦਰਸ਼ਨ ਦਰਸ਼ਨ ਕਰਨ ਲਾਇਕ ਜੀ।
ਤੇ ਸਾਨੂੰ ਵੀ ਜ਼ਰੂਰ ਦਰਸ਼ਨ ਕਰਾਓ ਜੀ।
ਹਾਂਜੀ ਹਾਂਜੀ, ਵਾਹਿਗੁਰੂ। ਇਹ ਸਾਡੇ ਸੇਵਾਦਾਰ ਹੈ ਜੀ।
ਬਸ ਤੇ ਆਓ ਤੁਹਾਨੂੰ ਗੁਰੂ ਘਰ ਦੇ ਅੱਗੇ ਦਰਸ਼ਨ ਕਰਦੇ ਹਾਂ ਤੇ ਦੇਖਦੇ ਹਾਂ ਗੁਰੂ ਘਰ ਦੇ ਵਿੱਚ
ਸੱਚਖੰਡ ਦੇ ਵਿੱਚ ਆਓ ਜੀ, ਤੁਹਾਡੇ ਦਰਸ਼ਨ ਕਰਾਉਂਦੇ ਹਾਂ।
ਸੱਚਖੰਡ ਸਾਹਿਬ ਦੇ ਅਸੀਂ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ ਵਿੱਚ। ਤੇ ਕਹਿੰਦੇ ਸੰਗਤਾਂ ਦੂਰੋਂ ਦੂਰੋਂ ਵੀ ਆਉਂਦੀਆਂ ਨੇ ਦੇਖਣ। ਅੱਜ ਤਾਂ ਅਸੀਂ ਵੀ ਭਾਗਾਂ ਵਾਲੇ ਹੋ ਗਏ ਜੀ,
ਜੀ ਹਾਂ।
ਕੰਮ ਕੋਈ ਆਇਆ ਸੀ ਇੱਥੇ। ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ,
ਵਾਹਿਗੁਰੂ।
ਵਾਹਿਗੁਰੂ ਸਾਹਿਬ ਤੰਦਰੁਸਤ ਵਾਹਿਗੁਰੂ ਵਾਹਿਗੁਰੂ। ਲਓ ਜੀ ਫਿਰ, ਕਿਆ ਬਾਤ ਹੈ, ਬਹੁਤ ਹੀ ਸੋਹਣਾ ਬਣਾਇਆ ਹੋਇਆ ਜੀ।
ਅੰਦਰ ਅੰਦਰ ਦੇਖੋ ਜੀ, ਇੱਧਰ ਨੂੰ ਨਿਗਾਹ ਮਾਰਿਓ, ਇੱਧਰ ਵੀ ਸਾਰੇ ਆਹ ਦਿਖਾਈ, ਇੱਧਰ ਦੇਖੋ, ਐਂ ਲੱਗਦਾ ਵੀ ਸਾਰੀ ਸੰਗਤ ਅੰਦਰ ਹੀ ਆ ਗਈ।
ਸਾਰੇ ਘੁਮਾ ਕੇ ਬਣਾ ਲਏ ਜਾ। ਸ਼ੀਸ਼ਾ ਹੀ ਸ਼ੀਸ਼ਾ ਲੱਗਿਆ ਜੀ ਸਾਰੇ, ਚਾਰੇ ਪਾਸੇ ਸ਼ੀਸ਼ਾ ਲੱਗਿਆ ਜੀ। ਬਹੁਤ ਬਹੁਤ ਸੁੰਦਰਤਾ ਨਾਲ ਬਣਾਇਆ ਜੀ।
ਹਰ ਚੀਜ਼ ਆਪਣੀ ਟੌਪ ਦੀ ਬਣਾਈ ਹੈ ਮਹਾਰਾਜ।
ਕਿਆ ਬਾਤ ਹੈ, ਸ਼ੀਸ਼ੇ ਸ਼ੀਸ਼ੇ ਲੱਗੇ ਪਏ ਨੇ ਤੇ ਪੂਰਾ ਬਹੁਤ ਹੀ ਸੋਹਣਾ ਬਣਾਇਆ ਗਿਆ। ਜਿਹੜੇ ਕੰਮ ਹੁੰਦੇ ਨੇ ਗੁਰੂ ਘਰਾਂ ਦੇ ਲਾ ਲਓ ਜਾਂ ਜਿੱਥੇ ਕੋਈ ਕਮੇਟੀ ਵਧੀਆ, ਪਾਠੀ ਸਾਹਿਬ ਵਧੀਆ ਨੇ, ਤਾਂ ਉੱਥੇ ਆਟੋਮੈਟਿਕ ਕੰਮ ਬਹੁਤ ਵਧੀਆ ਹੁੰਦਾ।
ਹਾਂਜੀ ਹਾਂਜੀ। ਬਾਕੀ ਇਹਦੇ ਬਾਰੇ ਸੰਗਤਾਂ ਦਾ ਸਭ ਤੋਂ ਬੜੀ ਚੀਜ਼ ਤਾਂ ਜੀ ਸੰਗਤਾਂ ਦਾ ਸਹਿਯੋਗ ਹੈ ਜੀ।
ਇਹਦੇ ਬਾਰੇ ਕੀ ਕਹੋਗੇ?
ਦੂਜੀ ਕਿਰਪਾ ਜੀ ਮਾਲਕ ਨੇ, ਵਾਹਿਗੁਰੂ ਦਾ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਜੀ, ਇਹਨਾਂ ਦੀ ਸੰਗ ਮਿਹਰ ਸਦਕਾ ਨਾਲ ਜੀ ਸਭ ਕੁਝ ਬਣ ਸਕਦਾ ਜੀ। ਇਹਨਾਂ ਤੋਂ ਬਿਨਾਂ ਆਪਾਂ ਕਾਹੇ ਜੋਗੇ ਵੀ ਨਹੀਂ ਹੈਗੇ ਜੀ। ਜੇ ਮਿਹਰ ਕਰਦੇ ਨੇ, ਸੇਵਾ ਬਖਸ਼ਦੇ ਨੇ ਜੀ, ਤਾਂ ਹੀ ਆਪਾਂ ਸੇਵਾ ਕਰ ਸਕਦੇ ਹਾਂ ਜੀ। ਸਭ ਤੋਂ ਬੜੀ ਜੀ। ਬਾਕੀ ਹੈੱਡ ਗ੍ਰੰਥੀ ਸਿੰਘ ਜੀ ਸਾਡੇ ਬਹੁਤ ਸੇਵਾਦਾਰ ਤੇ ਜੀ, ਬਹੁਤ ਸੇਵਾ 'ਚ ਹੱਥ ਵਟਾਉਂਦੇ ਤੇ ਜੀ, ਸੰਗਤਾਂ ਨੂੰ ਬਹੁਤ ਵਧੀਆ ਢੰਗ ਨਾਲ ਵ- ਵਰਤਣ ਨੂੰ ਦਿੰਦੇ ਤੇ ਜੀ।
ਪਰ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਜੀ, ਨਵਾਂ ਪ੍ਰਧਾਨ ਵੀ ਨਾਲ ਆ, ਪੁਰਾਣਾ ਪ੍ਰਧਾਨ ਵੀ ਨਾਲ ਆ, ਜਦੋਂ ਰਲ ਮਿਲ ਕੇ ਇਕੱਠਾ ਕੰਮ ਚੱਲਦਾ ਤਾਂ ਆਟੋਮੈਟਿਕ ਪਰਮਾਤਮਾ ਮਿਹਰ ਕਰਦਾ।
ਹਾਂ ਹਾਂਜੀ ਹਾਂਜੀ ਇਹ ਹਾਂਜੀ
ਜਿੱਥੇ ਏਕਾ ਹੋਊਗਾ ਉੱਥੇ ਵਧੀਆ ਹੁੰਦਾ ਜੀ।
ਇਹ ਸਾਡੇ ਖ- ਇਹ ਸਾਡੇ ਖਜ਼ਾਨਚੀ ਸਾਹਿਬ ਨੇ ਜੀ, ਤਿੰਨ ਸਾਲ ਤੀਜਾ ਸਾਲ ਆ ਜੀ ਖਜ਼ਾਨਚੀ ਸਾਹਿਬ ਨੂੰ ਇਹਨਾਂ ਨੂੰ ਜੀ।
ਇਹ ਇਹ ਬੇਨਤੀ ਹੈ ਜੀ ਇੱਕ। ਹਾਂਜੀ, ਸਾਡੇ ਸਾਡੇ ਨਗਰ ਦੀ ਇਹ ਮਤਲਬ ਮੇਨ ਹੈ ਜੀ, ਪ੍ਰਧਾਨ ਕੋਈ ਵੀ ਹੋਵੇ ਸਾਰੇ ਪ੍ਰਧਾਨ ਇਕੱਠੇ ਹੋ ਕੇ ਕੰਮ ਕਰਦੇ ਨੇ।
ਨਹੀਂ, ਇਹ ਤਾਂ ਕੰਮ ਇਕੱਠੇ ਹੋ ਕੇ ਹੋਣਾ ਚਾਹੀਦਾ ਜੀ।
ਇਹ ਇਹ ਨਹੀਂ ਹੈਗਾ ਵੀ ਇੱਕ ਪ੍ਰਧਾਨ, ਇਹ ਅਸੀਂ ਸਾਲ ਸਾਲ ਹਰੇਕ ਨੂੰ ਮੌਕਾ ਦਿੰਦੇ ਹਾਂ, ਹਰੇਕ ਸਾਲ ਕਦੇ ਉਹ ਬਣ ਗਿਆ, ਕਦੇ ਉਹ ਬਣ ਗਿਆ, ਪਰ ਰਲ ਕੇ ਸਾਰੇ ਕੰਮ ਕਰਦੇ ਆ ਸਾਰਿਆਂ ਦੀ।
ਕੋਈ ਸਾਲ ਦੇ ਵਿੱਚ ਕੋਈ ਇਹੋ ਜਿਹੇ ਦਿਨ ਮਨਾਇਆ ਜਾਂਦਾ ਹੋਵੇ, ਕੋਈ ਸਾਲ ਦੇ ਵਿੱਚ ਮਨਾਇਆ ਜਾਂਦਾ ਹੋਵੇ ਜਾਂ ਕੋਈ
ਹਾਂਜੀ, ਦੋ ਦੋ ਸਾਡੇ ਨਗਰ ਦੇ ਵਿੱਚ ਆਪਣੇ ਜੋ ਵੀ ਆਪਣੇ ਨਗਰ ਕੀਰਤਨ ਮਨਾਏ ਜਾਂਦੇ ਨੇ, ਉਹਨਾਂ ਦੇ ਵਿੱਚ ਪੂਰਾ ਨਗਰ ਦਾ ਸਹਿਯੋਗ ਹੁੰਦਾ, ਸਾਰਾ ਨਗਰ ਰਲ ਕੇ, ਸਾਰੀ ਸੰਗਤ ਨਾਲ ਰਲ ਕੇ ਬਹੁਤ ਵਧੀਆ।
ਅੱਛਾ ਨਗਰ।
ਪਹਿਲੇ ਪਾਤਸ਼ਾਹੀ ਗੁਰੂ ਗੁਰੂ ਨਾਨਕ ਦੇਵ ਜੀ ਦਾ ਜੀ ਮਨਾਇਆ ਜਾਂਦਾ ਜੀ ਗੁਰਪੁਰਬ, ਬਹੁਤ ਵਧੀਆ ਜੀ ਮਨਾਇਆ ਜਾਂਦਾ ਜੀ ਰੰਗ ਢੰਗ ਨਾਲ। ਅਤੇ ਦੂਜੀ ਗੱਲ ਜੀ, ਗੁਰੂ ਹਰਗੋਬਿੰਦ ਸਿੰਘ ਜੀ ਛੇਵੇਂ ਪਾਤਸ਼ਾਹ ਜੀ ਦਾ ਮਨਾਇਆ ਜਾਂਦਾ ਜੀ। ਜੇ ਦਸਵੇਂ ਪਾਤਸ਼ਾਹ ਜੀ ਦਾ ਨਗਰ ਕੀਰਤਨ ਸਾਡੇ ਪੂਰੇ ਨਗਰ ਵਿੱਚ ਦੋ ਨਗਰ ਕੀਰਤਨ ਹੁੰਦੇ ਨੇ ਜੀ। ਤੀਜਾ ਸਾਡੇ ਗੁਰੂ ਰਵਿਦਾਸ ਭਗਤ ਜੀ ਦਾ, ਉਹ ਵੀ ਨਗਰ ਕੀਰਤਨ ਹੁੰਦਾ ਜੀ। ਸੰਗਤਾਂ ਨਾਲ ਬਹੁਤ ਵਧੀਆ ਸਹਿਯੋਗ ਮਿਲਦਾ ਜੀ ਉਹਦੇ ਵਿੱਚ ਵੀ। ਇਹੀ ਕਿਰਪਾ ਜੀ ਵਾਹਿਗੁਰੂ ਵੀ ਨਗਰ ਦੇ ਵਿੱਚ ਸਭ ਤੋਂ ਬੜੀ ਚੀਜ਼ ਹੈ ਜੀ, ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਇੱਕੋ ਹੈ ਜੀ।
ਠੀਕ ਹੈ, ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ।
ਸਭ ਤੋਂ ਵੱਡੀ ਚੀਜ਼ ਇਹ ਹੈ ਜੀ, ਮਿਹਰ ਕਰ ਕਿਰਪਾ ਵਾਹਿਗੁਰੂ ਦੀ। ਬਾਕੀ ਸੰਗਤਾਂ ਦਾ, ਪਿੰਡ ਦਾ ਸਾਰਾ ਏਕ ਏਕਤਾ ਇਤਫਾਕ ਦਾ ਸਬੂਤ ਇਹੀ ਹੈ ਜੀ ਵੀ ਸਭ ਤੋਂ ਵੱਡੀ ਚੀਜ਼ ਵੀ ਗੁਰਦੁਆਰਾ ਸਾਹਿਬ ਇੱਕ ਹੈ ਜੀ।
ਠੀਕ ਹੈ, ਤੇ ਸਾਨੂੰ ਅੱਗੇ ਵੀ ਦਰਸ਼ਨ ਕਰਾਓ ਜੀ ਗੁਰੂ ਘਰ ਦੇ, ਫਿਰ ਅੱਗੇ
ਹਾਂਜੀ ਹਾਂ, ਵਾਹਿਗੁਰੂ ਖਾਲਸਾ।
ਹਾਂਜੀ,
ਕੀ ਕੀ ਹੈ। ਇਹ ਨਗਾਰਾ ਸਾਹਿਬ ਹੈ ਜੀ, ਤੇ ਇਹ ਕਦੋਂ ਵਜਾਉਣੇ ਫਿਰ ਜੀ?
ਇਹ ਸਵੇਰੇ ਚਾਰ ਵਜੇ ਜਦੋਂ ਮਹਾਰਾਜ ਉਹ ਮਤਲਬ ਸੱਚਖੰਡ ਚੋਂ ਨੀਚੇ ਆਉਂਦੇ ਨੇ, ਉਦੋਂ ਨਗਾਰਾ ਸਾਹਿਬ ਵਜਾਇਆ ਜਾਂਦਾ।
ਜੋ ਮਹਾਰਾਜ ਪ੍ਰਕਾਸ਼ ਹੁੰਦੇ ਨੇ ਜੀ, ਪ੍ਰਕਾਸ਼ ਹੋਣ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਜੀ ਨਗਾਰਾ ਸਾਹਿਬ 'ਤੇ ਚੋਟ ਲਾਈ ਜਾਂਦੀ ਹੈ ਜੀ। ਉਸ ਤੋਂ ਬਾਅਦ ਜੀ ਜੈਕਾਰਾ ਲੱਗਦਾ ਜੀ। ਜੈਕਾਰਾ ਲੱਗਣ ਤੋਂ ਬਾਅਦ ਫਿਰ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਫਤਿਹ ਜੀ ਬੁਲਾਈ ਜਾਂਦੀ। ਉਸ ਤੋਂ ਬਾਅਦ ਜੀ ਮਹਾਰਾਜ ਤੋਂ ਬਾਕ ਲਿਆ ਜਾਂਦਾ ਜੀ ਇੱਥੋਂ।
ਯਾਨੀ ਦਿਨ ਦੀ ਸ਼ੁਰੂਆਤ ਹੁੰਦੀ ਹੈ ਫਿਰ ਜੀ।
ਹਾਂਜੀ ਹਾਂਜੀ ਹਾਂਜੀ, ਇੱਥੋਂ ਸ਼ੁਰੂਆਤ ਹੁੰਦੀ ਹੈ ਜੀ। ਸਭ ਤੋਂ ਪਹਿਲਾਂ ਮਹਾਰਾਜ ਦਾ ਬਖਸ਼ਿਆ ਰਣਜੀਤ ਨਗਾਰਾ ਵੱਜਦਾ ਜੀ ਸਭ ਤੋਂ ਪਹਿਲਾਂ ਜੀ।
ਠੀਕ ਹੈ ਜੀ।
ਹਾਂਜੀ, ਖਾਲਸਾ ਵਾਹਿਗੁਰੂ ਫਤਿਹ।
ਆਓ ਜੀ, ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਅੱਗੇ ਪੁਰਾਣਾ ਦੇ ਗੁਰੂ ਘਰ ਦੇ ਜਾ ਕੇ ਵੀ ਕੀ ਕੁਝ ਇੱਥੇ ਖਾਸ ਆ।
ਬਾਕੀ ਡੇਲੀ ਸਾਡੇ ਆਸਾ ਦੀ ਬਾਤ ਦਾ ਕੀਰਤਨ ਹੁੰਦਾ ਜੀ। ਐਸਾ ਜੀ, ਇਹ ਹੈੱਡ ਗ੍ਰੰਥੀ ਬਾਬਾ ਜੀ ਸਿੰਘ ਉਹਨਾਂ ਦੀ ਰਿਹਾਇਸ਼ ਆ ਜੀ।
ਇਹ ਕਮਰਾ ਕਿਹਨਾਂ ਦਾ ਜੀ?
ਹਾਂਜੀ, ਇਹ ਨਵੀਂ ਬਣਾਈ ਆ ਜੀ, ਪਹਿਲਾਂ ਉਧਰ ਸਾਈਡ ਤੇ ਜੀ।
ਆਓ ਜੀ ਆਪਾਂ ਦੇਖਦੇ ਹਾਂ ਬਾਬਾ ਜੀ ਦਾ ਜੋ ਇਹਨਾਂ ਦੀ ਕਈ ਵਾਰ ਦੇਖਣ ਨੂੰ ਆਇਆ ਜੀ, ਜਿਹੜੇ ਬ- ਬਾਬਾ ਜੀ ਉੱਥੇ ਪਾਠੀ ਹੁੰਦੇ ਨੇ, ਸ਼ਿਕਾਇਤਾਂ ਹੁੰਦੀਆਂ ਨੇ ਕਿ ਕਮੇਟੀ ਸਾਡਾ ਧਿਆਨ ਨਹੀਂ ਰੱਖਦੀ। ਆਓ ਦੇਖਦੇ ਹਾਂ ਇਹਨਾਂ ਦਾ ਕਿੰਨਾ ਕੁ ਧਿਆਨ ਰੱਖਿਆ ਹੋਇਆ ਕਮੇਟੀ ਨੇ।
ਇਹ ਗੁਰੂ ਘਰ ਦੇ ਵਜ਼ੀਰ ਨੇ ਜੀ, ਆਪਾਂ ਇਹਨਾਂ ਦਾ ਧਿਆਨ ਨਹੀਂ ਰੱਖਾਂਗੇ ਤਾਂ ਫਿਰ ਆਪਾਂ ਕਿਸੇ ਉਹ ਕਰਾਂਗੇ ਜੀ।
ਨਹੀਂ, ਕਈ ਘਰਾਂ 'ਚ ਦਿੱਕਤ ਆਉਂਦੀ ਹੈ, ਕਹਿੰਦੇ ਸਾਡੇ ਧਿਆਨ ਨਹੀਂ ਰੱਖਿਆ ਜਾਂਦਾ।
ਹਾਂਜੀ, ਬਹੁਤ ਗੁਰੂ ਘਰਾਂ 'ਚ ਹੈਗਾ ਜੀ ਇੱਦਾਂ ਜੀ, ਹੁਣ ਵੀ ਹੈਗਾ ਜੀ, ਦੇਖਿਆ ਜੀ ਅਸੀਂ ਲਵੇ ਲਾਉਣੇ ਪਿੰਡਾਂ 'ਚ ਦੇਖ ਕੇ ਆਏ ਜੀ। ਪਰ ਇਹ ਚੀਜ਼ ਜਿਹੜੀ ਰਿਹਾਇਸ਼ ਬਣੀ ਹੋਈ ਜੀ ਗੁਰੂ ਗ੍ਰੰਥ ਸਾਹਿਬ ਜੋ ਵਜ਼ੀਰ ਨੇ ਜੀ, ਜੇ ਆਪਾਂ ਵਜ਼ੀਰ ਨੂੰ ਨਹੀਂ ਜੀ ਰਿਹਾਇਸ਼ ਸਹੀ ਦੇ ਸਕਾਂਗੇ ਜੀ ਤਾਂ ਆਪਾਂ ਉਹਨਾਂ ਤੋਂ ਸੇਧ ਕਿੱਥੋਂ ਭਾਲਦੇ ਹਾਂ ਜੀ।
ਆਓ ਜੀ ਆਪਾਂ ਦੇਖਦੇ ਹਾਂ। ਬਾਬਾ ਜੀ ਤੁਹਾਡਾ ਕਮਰਾ ਬਹੁਤ ਸੋਹਣਾ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਪਹਿਲਾਂ ਇਹ ਦੱਸੋ ਜੀ, ਜਿਹੜੀ ਕਮੇਟੀ ਬਣੀ ਹੋਈ ਆ ਤੁਹਾਡਾ ਧਿਆਨ ਰੱਖਦੀ ਆ?
ਪਹਿਲਾਂ ਤਾਂ ਸਾਡੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਣ ਦੀ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਤੁਹਾਡੇ ਚੈਨਲ ਨੂੰ ਰੱਬ ਦਿਨ ਰਾਤ ਤਰੱਕੀ ਬਖਸ਼ਦੇ ਰਹਿਣ। ਤੇ ਜਿਹੜਾ ਗ੍ਰੰਥੀ ਸਿੰਘ ਦਾ ਆਲੀਸ਼ਾਨ ਕਮਰਾ ਬਣਿਆ ਹੋਇਆ ਜੀ, ਇਹਦੇ ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗਦਾ ਹੋਵੇਗਾ ਕਿ ਨਗਰ ਬਮਾਲ ਦੀ ਸੰਗਤ ਕਿਤਨਾ ਕੁ ਪਿਆਰ ਕਰਦੇ ਹਨ ਜੀ, ਬਹੁਤ ਜ਼ਿਆਦਾ ਪਿਆਰ ਕਰਦੇ ਹਨ ਜੀ।
ਇਹਦਾ ਦੇਖਣ ਨੂੰ ਇਹ ਲੱਗਦਾ ਵੀ ਕਿਤੇ ਕੋਠੀ ਜਾ ਕੇ ਹੁੰਦੇ ਆ, ਦੇਖਣ ਨੂੰ ਲੱਗਦਾ ਕੋਠੀ।
ਬਾਕੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਥੇ ਸੇਵਾ ਸੰਭਾਲ ਆ ਜੀ, ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰਬੰਧਕਾਂ ਵੱਲੋਂ, ਜੋ ਵੀ ਪ੍ਰਬੰਧਕ ਕਮੇਟੀ ਬਣਦੀ ਹੈ ਜੀ, ਬੜੇ ਸੋਹਣੇ ਤਰੀਕੇ ਦੇ ਨਾਲ, ਜਿਵੇਂ ਚੰਦੋਆ ਸਾਹਿਬ ਦੀ ਸੇਵਾ ਜੀ, ਉਹ ਪੰਜਵੇਂ ਦਿਨ ਸਾਰਾ ਥੜਾ ਸਾਹਿਬ ਦੇ ਜਿਤਨੇ ਵੀ ਵਸਤਰ ਨੇ ਜੀ, ਉਹ ਸਾਰੇ ਬਦਲੇ ਜਾਂਦੇ ਹਨ ਜੀ। ਤੇ ਆਪ ਗ੍ਰੰਥੀ ਸਿੰਘ ਤੇ ਬਹੁਤਾ ਹੀ ਭਾਰ ਨਹੀਂ ਪਾਉਂਦੇ ਜੀ, ਆਪ ਸੰਗਤ ਵਾਲੇ ਤੇ ਪ੍ਰਬੰਧਕ ਕਮੇਟੀ ਆਪ ਹੀ ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਨੇ।
ਬਾਬਾ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਇੱਥੇ ਚਾਰ ਕੁ ਮਹੀਨੇ ਹੋ ਗਏ।
ਠੀਕ ਹੈ ਜੀ।
ਤੇ ਮੈਂ ਇੱਕ ਤੁਹਾਡੇ ਚੈਨਲ ਰਾਹੀਂ ਸੰਗਤਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਗਿਆਰਾਂ, ਬਾਰਾਂ ਤੇ ਤੇਰਾਂ ਅਪ੍ਰੈਲ ਦਾ ਜੋ ਖਾਲਸਾ ਸਾਜਨਾ ਦਿਵਸ ਹੈ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਤੇ ਸਮੁੱਚੇ ਨਗਰ ਨਿਵਾਸੀ ਸੰਗਤਾਂ ਦਾ, ਸਾਡਾ ਸਾਰਿਆਂ ਦਾ ਵਿਸ਼ੇਸ਼ ਉਪਰਾਲਾ ਹੈ। ਅਸੀਂ ਗਿਆਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰ ਰਹੇ ਹਾਂ ਤੇ ਬਾਰਾਂ ਤਰੀਕ ਨੂੰ ਅਸੀਂ ਅੰਮ੍ਰਿਤਪਾਨ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ ਹੈ ਤੇ ਬਾਰਾਂ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਸੰਤ ਬਾਬਾ ਦਲੇਰ ਸਿੰਘ ਜੀ ਖਾਲਸਾ ਖੀੜੀ ਸਾਹਿਬ ਵਾਲੇ ਮਹਾਂਪੁਰਖ, ਉਹ ਵੀ ਸੰਗਤਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਗੇ ਤੇ ਤੇਰਾਂ ਅਪ੍ਰੈਲ ਨੂੰ ਭੋਗ ਤੋਂ ਉਪਰੰਤ ਕੀਰਤਨ ਸਮਾਗਮ ਹੋਵੇਗਾ ਤੇ ਨਾਲ ਲੰਗਰ ਦਾ ਪ੍ਰਬੰਧ ਕੀਤਾ ਜਾਏਗਾ ਜੀ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬਾਹਰ ਨੂੰ ਜਾ ਰਹੇ ਜਾਂ ਆਪਣੇ ਸਿੱਖੀ ਨੂੰ ਭੁੱਲਦੇ ਜਾ ਰਹੇ ਨੇ?
ਅੱਜ ਸਾਨੂੰ ਸਮੇਂ ਦੀ ਮੁੱਖ ਲੋੜ ਹੈ ਜੀ ਕਿ ਅੱਜ ਜਿਹੜੇ ਸਾਡੇ ਨੌਜਵਾਨ, ਸਾਡਾ ਇਤਿਹਾਸ ਬੋਲਦਾ ਹੈ ਕਿ ਸਾਨੂੰ ਤੱਤੀਆਂ ਤਵੀਆਂ 'ਤੇ ਬਿਠਾਇਆ ਗਿਆ, ਸਾਡੇ ਬੰਦ-ਬੰਦ ਕੱਟੇ ਗਏ, ਸਾਨੂੰ ਨੀਹਾਂ ਦੇ ਵਿੱਚ ਚਿਣਾ ਕੇ ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹ ਧਰਮ ਤੋਂ ਨਹੀਂ ਜਲਾ ਸਕੀ। ਪਰ ਜਿਹੜੇ ਕਦੇ ਸਿੱਖ ਧਰਮ ਦੇ ਨੌਜਵਾਨ ਮੌਤ ਤੋਂ ਨਹੀਂ ਡਰੇ ਸੀ, ਅੱਜ ਢਾਈ ਇੰਚ ਦੀ ਸਰਿੰਜ ਨੇ ਸਾਡੇ ਨੌਜਵਾਨੀ ਨੂੰ ਬਿਲਕੁਲ ਖਤਮ ਕਰਨ ਦੀ ਕਗਾਰ 'ਤੇ ਲਿਆਂਦਾ ਪਿਆ।
ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਪਤਿਤਪਣੇ ਤੋਂ ਉੱਪਰ ਉੱਠ ਕੇ ਗੁਰੂ ਨੇ ਗੁਰੂ ਦੇ ਨਾਲ ਸਾਂਝ ਪਾਉਣੀ ਚਾਹੀਦੀ ਹੈ, ਗੁਰੂ ਵਾਲੇ ਬਣਨਾ ਚਾਹੀਦਾ ਹੈ। ਅੰਮ੍ਰਿਤਧਾਰੀ ਹੋ ਕੇ ਇੱਕ ਚੰਗਾ ਸਮਾਜ ਸਿਰਜੀਏ। ਜਿੰਨਾ ਚਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਜ਼ਾਦਾ ਜੇ ਘਰ ਘਰ ਦੇ ਵਿੱਚ ਇਹਦੀ ਜਿਹੜੀ ਮਰਜ਼ਾਦਾ ਹੈ ਇਹ ਘਰ ਘਰ ਵਿੱਚ ਲਾਗੂ ਕਰ ਦਿੱਤੀ ਜਾਵੇ ਤਾਂ ਸਾਰਾ ਸੰਸਾਰ ਸੁਖੀ ਹੋ ਸਕਦਾ ਹੈ।
ਵਾਹ ਜੀ ਬਾਬਾ ਜੀ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਓ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਵੀ ਦੇਖਦੇ ਹਾਂ ਬਾਬਾ ਜੀ ਦਾ ਰੂਮ। ਬਾਬਾ ਜੀ, ਤੁਹਾਡੇ ਤਾਂ ਰੂਮ ਕੋਠੀਆਂ ਵਰਗੇ ਬਣਾਏ ਪਏ ਨੇ ਇਹਨਾਂ ਨੇ, ਕਮੇਟੀ ਵਾਲਿਆਂ ਨੇ।
ਉੱਪਰ ਡਿਜ਼ਾਈਨ
ਪਰ ਉਹੀ ਹੈ ਜੀ, ਗੁ- ਆਪਣਾ ਗੁਰੂ ਮਹਾਰਾਜ ਬਾਣੀ ਦਾ ਪੜ੍ਹਨ ਵਾਲਾ ਬੰਦਾ ਹੀ ਨਹੀਂ ਸਹੀ ਸੰਤੁਸ਼ਟੀ ਹੋ ਗਈ ਤਾਂ ਫਿਰ ਅੱਗੇ ਲੋਕਾਂ ਨੂੰ ਪ੍ਰਚਾਰ ਵੀ ਕੀ ਕਰਨਗੇ। ਜੇ ਬੰਦੇ ਦਾ ਮਨ ਖੁਸ਼ ਆ ਤਾਂ ਅੱਗੇ ਸਿਹਤ ਵੀ ਵਧੀਆ ਹੋਊਗੀ ਤੇ ਧਿਆਨ ਵੀ ਸਿੱਧਾ ਜਾਂਦਾ ਉੱਤੇ ਗੁਰਬਾਣੀ ਤੇ।
ਹਾਂਜੀ।
ਤੇ ਇਹ ਤਾਂ ਬਹੁਤ ਵਧੀਆ ਚੰਗਾ ਕੰਮ ਹੈ ਇਹਨਾਂ ਦਾ ਜੀ, ਕਿਉਂਕਿ ਜੇ ਜਿਹਨਾਂ ਨੇ ਆਪਾਂ ਨੂੰ ਕੋਈ ਰਾਹ ਦੇਣਾ, ਜਿਹਨਾਂ ਨੌਲੇਜ ਆ, ਜੇ ਉਹੀ ਬੰਦਾ ਪਰੇਸ਼ਾਨ ਹੋਊਗਾ, ਗਰਮੀ 'ਚ ਕਿਤੇ ਪਿਆ ਹੋਊਗਾ, ਤਾਂ ਅੱਗੇ ਲੋਕਾਂ ਨੂੰ ਕਿਵੇਂ ਦੱਸੂਗਾ?
ਹਾਂਜੀ। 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 ਹਾਂਜੀ।
ਤੇ ਕਮੇਟੀ ਨੂੰ ਕੀ ਕਹਿਣਾ ਚਾਹੋਗੇ ਅੱਗੇ, ਕੋਈ ਇਹਨਾਂ ਦੀ ਕੋਈ ਘਾਟ ਵਾਧ, ਕੋਈ ਨੌਲੇਜ ਦੇਣੀ ਹੋਵੇ, ਕੋਈ ਦੱਸੋ।
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਇਸ ਨਗਰ ਦੇ ਵਿੱਚ ਇੱਕ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਸਰਦਾਰ ਇਹ ਬਲਵਿੰਦਰ ਸਿੰਘ ਜੋ ਕਿ ਸਾਬਕਾ ਪ੍ਰਧਾਨ ਨੇ, ਇਹ ਰੋਜ਼ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੇ ਵਿੱਚ ਗ੍ਰੰਥੀ ਸਿੰਘ ਕੋਈ ਵੀ ਹੋਵੇ ਉਹਦੇ ਨਾਲ ਹਾਜ਼ਰੀ ਨਿਭਾਉਂਦੇ ਨੇ ਜੀ। ਇਹ ਮੌਜੂਦਾ ਪ੍ਰਧਾਨ ਸਰਦਾਰ ਨਛੱਤਰ ਸਿੰਘ ਜੀ ਅੱਗੇ ਵੀ ਇਹ ਪ੍ਰਧਾਨਗੀ ਪਦ 'ਤੇ ਸੰਗਤਾਂ ਦੇ ਨਾਲ ਸਾਂਝ ਪਾ ਚੁੱਕੇ ਨੇ। ਇਹ ਸਰਦਾਰ ਸਦਾਗਰ ਸਿੰਘ ਜੀ ਖਜ਼ਾਨਚੀ ਨੇ ਜੋ ਤੀਜੀ ਵਾਰ ਨਗਰ ਨੇ ਇਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਹੈ। ਇਹ ਸਾਡੇ ਸਰਦਾਰ ਬਲਵਿੰਦਰ ਸਿੰਘ ਸਾਬਕਾ ਮੈਂਬਰ ਨੇ ਜੀ, ਇਹ ਹਰ ਰੋਜ਼ ਦੇਗ ਲੇਟਣ ਦੀ ਸੇਵਾ ਕਰਦੇ ਹਨ। ਮੈਂ ਇਹੀ ਬੇਨਤੀ ਕਰਾਂਗਾ ਗੁਰੂ ਘਰ ਦਾ ਗ੍ਰੰਥੀ ਹੋਣ ਦੇ ਨਾਤੇ ਕਿ ਜਿਸ ਤਰ੍ਹਾਂ ਇਹ ਪਿਛਲੇ ਸਮੇਂ ਦੇ ਵਿੱਚ ਸਾਰੇ ਨਗਰ ਨੂੰ ਇਕਜੁੱਟ ਕਰਕੇ ਸੰਗਤ ਰੂਪ ਦੇ ਵਿੱਚ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਤੋਂ ਇਹੀ ਆਸ ਰੱਖਾਂਗਾ। ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਪਾਓ ਫਤਿਹ, ਬੁਲਾਓ ਫਤਿਹ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਖਾਸ ਗੱਲ ਦੇਖਣ ਨੂੰ ਮਿਲੀ ਕਿ ਪੁਰਾਣੀ ਕਮੇਟੀ ਤੇ ਨਵੀਂ ਕਮੇਟੀ ਇਕੱਠੀ ਹੋ ਕੇ ਕੰਮ ਕਰ ਰਹੀ ਆ, ਜੋ ਕਿ ਇੱਕ ਬਹੁਤ ਚੰਗਾ ਸੰਦੇਸ਼ ਜਾ ਰਿਹਾ ਲੋਕਾਂ ਲਈ ਵੀ ਜਿਹੜੀ ਪੁਰਾਣੀ ਕਮੇਟੀ ਆ ਜਾਂ ਨਵੀਂ ਕਮੇਟੀ ਆ, ਉਹਨੂੰ ਸਾਰਿਆਂ ਨੂੰ ਰਲ ਕੇ ਹੀ ਕੰਮ ਕਰਨਾ ਚਾਹੀਦਾ, ਤਾਂ ਹੀ ਤਰੱਕੀ ਵੱਲ ਕੋਈ ਵੀ ਕੰਮ ਜਾ ਸਕਦਾ।
ਦੀ ਕਿਰਪਾ ਨਾਲ ਜੀ ਅੰਦਰ ਪਹਿਲਾਂ ਦੇਗ ਵਰਤਾਉਂਦੇ ਸੀ, ਮਾਈਆਂ ਦੇਗ ਲੈ ਕੇ ਜੀ ਜਾਂ ਚਾਦਰਾਂ ਹੁੰਦੀਆਂ ਨੇ ਚਿੱਟੀਆਂ ਜੀ, ਹੱਥ ਉੱਤੇ ਲਾ ਦਿੰਦੇ ਸੀ। ਫਿਰ ਉਹਦੇ ਸਮਝ ਇਹ ਕਾਊਂਟਰ ਬਣਾਇਆ ਗਿਆ ਜੀ ਬਾਹਰ ਹੀ ਦੇਗ ਲੈਣ ਖਾਤਰ।
ਦੇਖ ਲੈਣ ਵਾਸਤੇ।
ਹਾਂਜੀ, ਨਾਲੇ ਤਾਂ ਇਹ 'ਚ ਜੀ ਵਧੀਆ ਸੰਗਤ ਲੈਣ ਵਿੱਚ ਆ ਕੇ ਵਧੀਆ ਪ੍ਰਸਾਦ ਲੈਂਦੇ, ਲੰਗਰ ਦੇਗ ਵਰਤੀ ਜਾਂਦੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਆਹ ਕੈਮਰੇ ਵਾਲਾ ਦਫ਼ਤਰ ਹੈ ਜੀ।
ਬਾਬਾ ਜੀ, ਇੱਕ ਗੱਲ ਦੇਖੀ ਜਾਂਦੀ ਹੈ ਵੀ ਗੁਰੂ ਘਰ ਤਾਂ ਬਹੁਤ ਸੋਹਣੇ ਬਣੇ ਹੁੰਦੇ ਨੇ, ਪਰ ਆਪਾਂ ਨੂੰ ਉਹਦੇ ਵਾਸਤੇ ਯਾਨੀ ਕਿ ਅੱਜ ਕੱਲ੍ਹ ਬੇਅਦਬੀਆਂ ਬਹੁਤ ਹੋ ਰਹੀਆਂ ਨੇ ਹੈਗੀਆਂ, ਤੇ ਉਹਦੇ ਲਈ ਕੋਈ ਪ੍ਰਬੰਧ ਕੀਤਾ ਹੋਵੇ, ਕੋਈ ਕੈਮਰੇ ਵਗੈਰਾ ਕੁਛ ਲਗਾਇਆ ਹੋਇਆ ਜੀ?
ਇਹ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਜੀ, ਬੇਅਦਬੀ ਨੂੰ ਦੇਖਦਿਆਂ ਹੋਇਆਂ ਜੀ, ਸਾਡੇ ਗੁਰਦੁਆਰਾ ਸਾਹਿਬ 'ਚ ਜੀ ਅਠਾਈ ਉਨੱਤੀ ਕੈਮਰੇ ਲੱਗੇ ਹੋਏ ਨੇ ਜੀ।
ਅੱਛਾ ਜੀ।
ਹਾਂਜੀ ਹਾਂ, ਕੋਈ ਵੀ ਕੋਨਾ ਗੁਰੂ ਘਰ ਦਾ ਸਾਹਿਬ ਕੋਈ ਕੋਨਾ ਖਾਲੀ ਨਹੀਂ ਹੈਗਾ ਜੀ ਵੀ ਕਿਸ- ਜਿਸ ਕੋਨੇ ਤੇ ਕੈਮਰੇ ਦਾ ਨਾ ਹੋਵੇ ਜੀ।
ਆਓ ਦੇਖਦੇ ਹਾਂ ਜੀ। ਅੱਛਾ ਜੀ।
ਹਾਂਜੀ ਹਾਂ, ਬਾਕੀ ਆ ਕੈਮਰਾ ਖਾਤਰ ਲਾ ਉੱਤੇ ਦਫ਼ਤਰ ਬਣਾਇਆ ਜੀ, ਐਲ ਸੀ ਡੀ ਲੱਗੀ ਹੋਈ ਆ ਜੀ।
ਅੱਛਾ ਜੀ।
ਹਾਂਜੀ ਹਾਂ।
ਇੱਧਰ ਜੀ ਜੋ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਰਾਤ ਦਾ ਰੱਖਿਆ ਹੋਇਆ, ਜੋ ਚੌਕੀਦਾਰ ਇੱਥੇ ਸੌਂਦਾ।
ਅੱਛਾ, ਚੌਕੀਦਾਰ ਵੀ ਰੱਖਿਆ ਜੀ।
ਹਾਂਜੀ, ਗੁਰੂ ਘਰ ਦਾ ਚੌਕੀਦਾਰ ਇੱਥੇ, ਇਹ ਇਹ ਬਿਸਤਰ ਚੌਕੀਦਾਰ ਦਾ।
ਹਾਂਜੀ ਹਾਂ, ਰਾਤ ਨੂੰ ਦੋ ਤਿੰਨ ਗੇੜੇ ਉੱਠ ਕੇ ਲਾਉਂਦਾ ਜੀ।
ਅੱਛਾ ਜੀ।
ਇਹ ਕੈਮਰੇ ਲੱਗੇ ਨੇ, ਰਾਤ ਨੂੰ ਪਿਆ ਇੱਥੇ ਮਤਲਬ ਐਲ ਸੀ ਡੀ ਤੇ ਸਾਰਾ ਚੈੱਕ ਕਰਦਾ, ਜੇ ਉਹਨੂੰ ਕੋਈ ਹਰਕਤ ਦੀਂਹਦੀ ਹੈ ਤਾਂ ਉੱਠ ਕੇ ਬਾਹਰ ਤਾਂ ਜਾਂਦਾ ਹੈਗਾ ਉਹ, ਤਾਂ ਸਾਨੂੰ ਮਤਲਬ ਕਮੇਟੀ ਨੂੰ ਫੋਨ ਕਰਦਾ ਵੀ ਇੱਥੇ ਆਹ ਹਰਕਤ ਹੋ ਰਹੀ ਹੈ, ਫਿਰ ਅਸੀਂ ਕਮੇਟੀ ਸਾਰੇ।
ਹੂੰ। ਨਹੀਂ, ਆਹ ਤਾਂ ਤੁਹਾਡਾ ਬਹੁਤ ਵਧੀਆ ਲ- ਲੱਗਿਆ ਜੀ ਦੇਖਣ ਨੂੰ ਵੀ, ਸਿਕਿਉਰਿਟੀ ਵੀ ਆ, ਕੈਮਰੇ ਵੀ ਲਾਏ ਹੋਏ ਨੇ,
ਹਾਂ ਜੀ।
ਹਾਂਜੀ,
ਤੇ ਆਹੀ ਚੀਜ਼ ਮੇਨ ਦੇਖਣ ਵਾਲੇ ਹੁੰਦੇ ਨੇ ਗੁਰੂ ਜੀ ਹੁੰਦਾ।
ਨਹੀਂ ਇਹ ਮੇਨ ਮੇਨ ਜੀ ਇੱਥੇ ਰਾਤ ਦਾ ਚੌਕੀਦਾਰ ਰੱਖਿਆ ਹੋਇਆ।
ਹਾਂਜੀ ਹਾਂ, ਵਾਈ ਵਾਈਫਾਈ ਲੱਗਿਆ ਹੋਇਆ ਜੀ, ਵਾਈਫਾਈ ਲਵਾਇਆ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਕੈਮਰੇ ਚੌਵੀ ਘੰਟੇ ਔਨ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ
ਹਾਂਜੀ।
ਇਹ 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 ਕੈਮਰੇ ਸਾਫ
ਸਾਰੇ
ਤੇ ਦੇਖੋ ਗੁਰੂ ਘਰ ਦੇ ਵਿੱਚ ਕੈਮਰੇ ਵੀ ਲਗਾਏ ਹੋਏ ਨੇ। ਕਿੰਨੇ ਕੈਮਰੇ ਲਗਾਏ ਹੋਏ ਨੇ ਜੀ?
ਉਨੱਤੀ ਕੈਮਰੇ ਨੇ ਜੀ।
ਉਨੱਤੀ ਕੈਮਰੇ ਲੱਗੇ ਹੋਏ ਨੇ ਜੀ, ਤੇ ਚੌਂਕੀਦਾਰ ਵੀ ਬਕਾਇਦਾ ਰੱਖਿਆ ਰੱਖਿਆ ਹੈ ਜੀ।
ਉਨੱਤੀ ਕੈਮਰੇ ਲੱਗੇ ਹੋਏ ਨੇ।
ਆਓ ਅੱਗੇ ਚੱਲਦੇ ਹਾਂ ਜੀ, ਤੇ ਇਹਨਾਂ ਦਾ ਅੱਗੇ ਇਹਨਾਂ ਗੁਰੂ ਘਰ ਦੇ ਵਿੱਚ ਇਹ ਹਾਲ ਬਣਿਆ ਹੋਇਆ ਜੀ, ਅੱਗੇ ਲੰਗਰ ਹਾਲ ਹੈ ਜੀ।
ਚੌਕੀਦਾਰ ਇਹ ਲੰਗਰ ਹਾਲ ਹੈ। ਅੱਗੇ ਲੰਗਰ ਹਾਲ ਹੈ ਜੀ। ਬਾਬਾ ਜੀ ਦੀ ਜਗ੍ਹਾ ਰਹਿਣ ਵਾਸਤੇ ਹੈ। ਇਹ ਡੋਲੀ ਵਾਲਾ ਹਾਲ ਹੈ। ਇਹ ਦੇਗ ਰੂਮ ਹੈ ਜੀ, ਦੇ- ਜਿੱਥੇ ਦੇਗ।
ਮੈਂ ਕੈਮਰਾਮੈਨ ਨੂੰ ਕਹੂੰਗਾ ਜੀ ਉੱਥੇ ਮਾੜੀ ਨਿਗਾਹ ਮਾਰਿਓ ਸੰਤ ਬਾਬਾ ਅਤਰ ਸਿੰਘ ਜੀ ਦੀ ਜੀ।
ਇਹ ਲਾਇਬ੍ਰੇਰੀ ਬਾਬਾ ਜੀ ਦੇ ਨਾਂ ਤੇ ਨਗਰ ਵਾਸਤੇ ਲਾਇਬ੍ਰੇਰੀ ਬੱਚਿਆਂ ਵਾਸਤੇ ਖੋਲ੍ਹੀ
ਬਾਬਾ ਅਤਰ ਸਿੰਘ ਜੀ ਦੀ ਲਾਇਬ੍ਰੇਰੀ ਜੀ।
ਤੇ ਇਹਦਾ ਯਾਨੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਲਾਇਬ੍ਰੇਰੀ ਗੁਰਦੁਆਰਿਆਂ ਵਿੱਚ।
ਹੈ। ਕੋਈ ਵੀ ਇਹ ਆਪਣੇ ਨਗਰ ਦੇ ਵਿੱਚ ਮਤਲਬ ਪਹਿਲਾਂ ਜਦੋਂ ਕਮੇਟੀ ਬਣੀ ਸੀ ਸਾਡੀ, ਉਸ ਟਾਈਮ ਜੀ ਇਹ
ਅੱਛਾ।
ਤੇ ਚਾਬੀ ਤਾਂ
ਉਦਘਾਟਨ ਕਰਿਆ ਗਿਆ। ਤੇ ਇਹਦੇ ਵਿੱਚ ਇੱਕ ਸਾਡੇ ਮਾਸਟਰ ਜੀ ਨੇ, ਮਾਸਟਰ ਮਿਸਰਾ ਸਿੰਘ ਜੀ, ਉਹ ਫ੍ਰੀ ਸੇਵਾ ਕਰਦੇ ਨੇ।
ਅੱਛਾ ਜੀ।
ਬੱਚਿਆਂ ਨੂੰ ਕੋਈ ਕਿਤਾਬ ਲੈਣੀ ਹੈ, ਕੋਈ ਕਿਸੇ ਬੱਚੇ ਨੂੰ ਕੋਈ ਵੀ ਕਰਨੀ।
ਇਹ ਲਾਇਬ੍ਰੇਰੀ ਸਰਕਾਰ ਵੱਲੋਂ ਖੋਲ੍ਹੀ ਗਈ ਹੈ ਤੇ ਆਪਣੀ ਪਰਸਨਲ ਤੌਰ ਤੇ ਖੋਲ੍ਹੀ ਜਾਂਦਾ ਪਿਆ?
ਇਹ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ, ਇਹ ਨਗਰ ਦੀ ਕਮੇਟੀ ਹੈ, ਨਗਰ ਵੱਲੋਂ ਖੋਲ੍ਹੀ ਗਈ ਹੈ।
ਅੱਛਾ ਜੀ। ਸੇਵਾਦਾਰ ਸੂਬੇਦਾਰ ਜਗਜੀਤ ਸਿੰਘ ਰੂਪ ਦੀ ਯਾਦ ਵਿੱਚ।
ਕਮੇਟੀ ਦਾ ਜੀ, ਜੋ ਵੀ ਮੀਟਿੰਗ ਹੈ ਜੀ ਕਮੇਟੀ ਦੀ ਕਿਸੇ ਤਰ੍ਹਾਂ ਦੀ ਜੀ, ਇਹਨਾਂ ਵੱਲੋਂ ਭੇਟਾ ਦਿੱਤੀ ਗਈ ਤੇ ਇਹਨਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ ਇਹ।
ਅੱਛਾ, ਆਫਿਸ ਹੈ ਜੀ।
ਹਾਂਜੀ ਹਾਂ, ਇਹ ਕਮੇਟੀ ਦਫ਼ਤਰ ਆ ਜੀ, ਜੋ ਵੀ ਮੀਟਿੰਗ ਹੁੰਦੀ ਹੈ ਸਾਰੀ ਉਰੇ ਬਹਿ ਕੇ ਰਾਏ ਮਾਰਾ ਕਮੇਟੀ ਦੀ ਮੀਟਿੰਗ ਉਰੇ ਹੁੰਦੀ ਹੈ।
ਕਮੇਟੀ ਦਫ਼ਤਰ। ਵਾਹ ਜੀ, ਕਮੇਟੀ ਦਾ ਦਫ਼ਤਰ ਵੀ ਬਹੁਤ ਸੋਹਣਾ ਬਣਾਇਆ ਹੋਇਆ।
ਇਹਦੇ ਵਿੱਚ ਵੀ ਏਸੀ ਲੱਗਿਆ ਹੋਇਆ ਜੀ।
ਅੱਛਾ, ਏਸੀ ਵਗੈਰਾ ਵੀ ਲੱਗਿਆ ਹੋਇਆ ਤੇ ਬਹੁਤ ਹੀ ਵਧੀਆ ਡਿਜ਼ਾਈਨ ਕੀਤਾ ਉੱਪਰ ਜੀ।
ਸਾਰਾ ਸਾਰਾ ਦਰਬਾਰ ਸਾਹਿਬ ਪੂਰਾ ਏਸੀ ਹੈ।
ਮਾਸਟਰ ਮਿਸ਼ਰਾ ਜੀ, ਪਹਿਲਾਂ ਤਾਂ ਤੁਸੀਂ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਇੱਕ ਚੰਗਾ ਕੰਮ ਕਰ ਰਹੇ ਹੋ, ਬੱਚਿਆਂ ਨੂੰ ਫ੍ਰੀ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਨੇ।
ਤੇ ਕੀ ਕਹੋਗੇ ਜੀ?
ਇਹ ਇਸ ਤਰ੍ਹਾਂ ਜੀ, ਜਿਵੇਂ ਜੇ ਆਪਾਂ ਕਿਸੇ ਨੂੰ ਗਿਫਟ ਕਰਨਾ ਹੋਵੇ ਨਾ, ਜੇ ਆਪਾਂ ਮਤਲਬ ਕੋਈ ਖਾਣ ਵਾਲੀ ਚੀਜ਼ ਦੇ ਦਿੰਦੇ ਹਾਂ, ਗਲੇ ਤੋਂ ਹੇਠਾਂ ਖਤਮ। ਜੇ ਆਪਾਂ ਕਿਤਾਬ ਦੇ ਦਿੰਦੇ ਹਾਂ, ਮਤਲਬ ਉਹਦੇ ਪਤਾ ਨਹੀਂ ਕਿੰਨੇ ਲੋਕ ਪੜ੍ਹਨਗੇ, ਜਿਹੜੀ ਉਹਦੀ ਸੋਚ ਹੈ ਉਹ ਪਤਾ ਨਹੀਂ ਕਿੰਨਾ ਲੋਕਾਂ ਦਾ ਸੁਧਾਰ ਕਰੂਗੀ। ਇਹੀ ਤਰ੍ਹਾਂ ਹੀ ਜੇ ਆਪਾਂ ਮਤਲਬ ਕਿਸੇ ਨੂੰ ਬੂਟਾ ਦੇ ਦਿੰਦੇ ਹਾਂ, ਜੇ ਬੂਟਾ ਲਾਉਂਦਾ ਤਾਂ ਉਹਦੇ ਫਲ ਕਿੰਨੇ ਖਾਣਗੇ, ਉਹਦੀ ਸਾਂਝ ਆਪਣੇ ਸਾਂ 'ਚ ਕਿੰਨੇ ਲੋਕ ਬੈਠਣਗੇ। ਇਸ ਕਰਕੇ ਵਿੱਦਿਆ ਦਾਨ ਨੂੰ ਉੱਤਮ ਦਾਨ ਸਮਝਦੇ ਨੇ। ਗੁਰਬਾਣੀ 'ਚ ਵੀ ਹੈਗਾ ਵਿੱਦਿਆ ਵਿਚਾਰੀ ਦਾ ਫਲ।
ਸਰਕਾਰ ਨੂੰ ਕੀ ਮੈਸੇਜ ਕਰੋਗੇ? ਤੇ ਕਿਤਾਬਾਂ ਦੀ ਹਲੇ ਘਾਟ ਆ ਕੁਛ ਉੱਥੇ ਹੋਰ ਤਿਆਰੀ
ਜਿਵੇਂ ਜੀ ਮਤਲਬ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਇੱਕ ਵਾਰ ਧੂਰੀ ਆਪਣਾ ਜਿਮਨੀ ਇਲੈਕਸ਼ਨ ਵੇਲੇ ਬਾਦਲ ਸਾਹਿਬ ਆਏ ਸੀ, ਉੱਥੇ ਕਿਸੇ ਬੰਦੇ ਨੇ ਕਿਹਾ ਵੀ ਇੱਥੇ ਲਾਇਬ੍ਰੇਰੀ ਖੋਲ੍ਹੋ, ਮਤਲਬ ਉਹਦਾ ਮਖੌਲ ਮਖੌਲ ਉਡਾਇਆ ਗਿਆ। ਪਰ ਜਿਹੜੀ ਪੰਜਾਬ ਸਰਕਾਰ ਹੈ ਉਹਨੇ ਮਤਲਬ ਬਹੁਤ ਦੀ ਬੈਸਟ ਲਾਇਬ੍ਰੇਰੀਆਂ ਖੋਲ੍ਹ ਰਹੀ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ। ਧੰਨਵਾਦ।
ਤੇ ਜਾਣੀ ਹੋਰ ਉੱਥੇ ਕਿਤਾਬਾਂ ਵਗੈਰਾ ਹੋਰ ਆਉਣੀਆਂ ਚਾਹੀਦੀਆਂ ਨੇ।
ਹਾਂਜੀ ਹਾਂ, ਬਿਲਕੁਲ ਬਿਲਕੁਲ।